ਸਤਨਾਮ ਸ਼ਦੀਦ ਸਮਾਲਸਰ ਦੀ ਕਹਾਣੀ...ਉਧਾਰੀ ਅੱਗ। ਭਾਪੇ ਹੁਰੀਂ ਸੱਤ ਭਰਾ ਤੇ ਦੋ ਭੈਣਾਂ ਸੀ। ਛੋਟੇ ਦੋ ਚਾਚਿਆਂ ਤੋਂ ਵੱਡੀ ਇੱਕ ਵੱਡੀ ਭੈਣ, ਜਿਹਦੇ ਪਹਿਲ ਪਲੇਠੀ ਦੀ ਕੁੜੀ ਹੋਈ। ਬੀਬੀ ਹੁਰੀਂ ਦੱਸਦੀਆਂ ਹੁੰਦੀਆਂ ਵੀ ਕੁੜੀ ਵੇਲੇ ਉਹਨੂੰ ਜ਼ਹਿਰਵਾ ਹੋ ਗਿਆ। ਮਸਾਂ ਦੋਵੇਂ ਮਾਵਾਂ ਧੀਆਂ ਬਚੀਆਂ ਸੀ। ਕਹਿੰਦੇ ਹੁੰਦੇ ਵੀ ਔਰਤ ਨੂੰ ਜਵਾਕ ਦੀ ਤਾਂਘ ਹਮੇਸ਼ਾ ਹੀ ਰਹਿੰਦੀ ਹੈ, ਭਾਵੇਂ ਖੂਹੀ ਜਾਲ ਕਿਉਂ ਨਾ ਪਾਉਣਾ ਪੈ ਜਾਵੇ। ਜਵਾਕ ਲੈਣ ਲਈ ਫੇਰ ਕਈ ਬਾਬਿਆਂ ਦੇ ਧਾਗੇ ਤਵੀਤ ਕਰਵਾਏ। 3 ਕੁ ਸਾਲਾਂ ਪਿੱਛੋਂ ਇੱਕ ਹੋਰ ਕੁੜੀ ਹੋ ਗਈ ਤੇ ਫੇਰ ਉਦੋਂ ਮਗਰੋਂ ਇੱਕ ਹੋਰ। ਕੋਈ ਦੇਵੀ ਦੇਵਤਾ ਨਾ ਬੌੜਿਆ, ਨਾ ਕੋਈ ਧਾਗਾ ਤਵੀਤ ਫੁਰਿਆ। ਸਭ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਚਲੋ ਐਤਕੀਂ ਰੱਬ ਭੁੱਲ ਜਾਂਦਾ, ਆਹ ਕੁੜੀਆਂ ਦਾ ਸਿਰ ਢਕਿਆ ਜਾਂਦਾ, ਪਰ ਜੋ ਉਹਦੀ ਮਰਜ਼ੀ। ਫਿਰ ਤਾਂ ਜਾਣੀ ਉਹਨੇ ਵੀ ਝਾਕ ਹੀ ਛੱਡ ਦਿੱਤੀ ਕਿ ਉਹਦਾ ਜੱਗ ਵਿੱਚ ਕੋਈ ਸੀਰ ਪੈ ਜਾਊ। ਚੁੱਪ ਚਾਪ ਆਪਦੀਆਂ ਤਿੰਨੇ ਧੀਆਂ ਨੂੰ ਪਾਲਣ ਲੱਗੀ। ਉਹਦੇ ਤੋਂ ਮਗਰੋਂ ਵਿਆਹੀ ਉਸ ਦੀ ਦਰਾਣੀ ਦੇ ਦੋ ਜੁੜਵਾਂ ਮੁੰਡੇ ਹੋਏ। ਉਹਨੇ ਸ਼ੁਕਰ ਮਨਾਇਆ ਵੀ ਚਲੋ ਕੁੜੀਆਂ ਦਾ ਸਿਰ ਤਾਂ ਹੁਣ ਵੀ ਢਕਿਆ ਗਿਆ, ਚਾਚੇ ਤਾਇਆਂ ਦੇ ਵੀ ਤਾਂ ਆਪਦੇ ਹੀ ਹੁੰਦੇ ਆ। ਇੱਕ ਗੱਲੋਂ ਆਪਦੀ ਭੁੱਖ ਵੱਲ ਵੀ ਸੋਚਦੀ ਕਿ ਭਲਾ ਮੈਂ ਕੀ ਰੱਬ ਦੇ ਮਾਂਹ ਮਾਰੇ ਸੀ, ਪਰ ਉਹਦੀਆਂ ਉਹੀ ਜਾਣੇ। ਇੱਕ ਦਿਨ ਛੋਟੀ ਦਰਾਣੀ ਦੇ ਖਬਰੇ ਕੀ ਦਿਲ ਵਿੱਚ ਵੈਰਾਗ ਜਾਗਿਆ। 5 ਕੁ ਦਿਨਾਂ ਦਾ ਇੱਕ ਮੁੰਡਾ ਉਹਨੂੰ ਦੇ ਦਿੱਤਾ। ਕਿੱਡਾ ਜਿਗਰਾ ਮਾਂ ਦਾ, ਜਿਹਨੇ ਢਿੱਡੋਂ ਜੰਮਿਆ ਝੋਲੀ ਪਾ ਦਿੱਤਾ। ਉਹ ਅੱਖਾਂ ਵਿੱਚੋਂ ਤਿਪ ਤਿਪ ਹੰਝੂ ਕੇਰਨ ਲੱਗੀ, ਭੈਣੇ, ਤੇਰਾ ਦੇਣਾ ਕਿਹੜੇ ਜਨਮ ਮੋੜਾਂਗੀ, ਜਿਹਨੇ ਮੈਨੂੰ ਅਭਾਗਣ ਨੂੰ ਉਧਾਰੀ ਅੱਗ ਦੇ ਕੇ ਮੇਰਾ ਵੀ ਚੁੱਲ੍ਹਾ ਬਲਦਾ ਕਰ ਦਿੱਤਾ। ਚੰਦਰੀ ਇਹਨਾਂ ਦੀ ਭੁੱਖ ਵੀ ਭੈੜੀ ਆ। ਮੁੰਡੇ ਦਾ 13ਵਾਂ ਕੀਤਾ, ਸਾਰੇ ਸਕੇ ਸੰਬੰਧੀ ਬੁਲਾਏ, ਪੂਰੀ ਖੁਸ਼ੀ ਮਨਾਈ। ਮੁੰਡਾ ਦਿਨਾਂ ਵਿੱਚ ਹੀ ਕੁੜੀਆਂ ਵਰਗਾ ਹੀ ਰੰਗ ਵਟਾ ਗਿਆ। ਕੁਝ ਸਾਲਾਂ ਬਾਅਦ ਵੱਡੀ ਕੁੜੀ ਵਿਆਹ ਦਿੱਤੀ। ਛੋਟੀ ਕੁੜੀ ਤੇ ਮੁੰਡਾ ਦੋਵੇਂ ਹਾਣੋ ਹਾਣੀ ਸੀ। ਵੱਡੀ ਕੁੜੀ ਦੇ ਵੀ ਅੱਗੋਂ ਦੋ ਕੁੜੀਆਂ ਹੋ ਗਈਆਂ। ਛੋਟੀ ਕੁੜੀ ਨੂੰ ਜਨਮ ਦੇਣ ਤੋਂ ਕੁਝ ਮਹੀਨੇ ਬਾਅਦ ਅੱਲਾ ਨੂੰ ਪਿਆਰੀ ਹੋ ਗਈ। ਦੋ ਧੀਆਂ ਰੁਲਣ ਲੱਗੀਆਂ ਦੇ ਡਰੋਂ ਛੋਟੀ ਕੁੜੀ ਉਹਦੇ ਥਾਂ ਤੋਰ ਦਿੱਤੀ। 18ਵਾਂ ਵਰ੍ਹਾ ਲੱਗਿਆ ਸੀ। ਦੋ ਵੱਡੇ ਭਰਾ ਤੁਰ ਗਏ, ਪਿਓ ਤੁਰ ਗਿਆ ਤੇ ਪਿੱਛੋਂ ਆਹ ਜੇਠੀ ਧੀ ਦੇ ਗਮ ਨੇ ਮਾਰ ਮੁਕਾਇਆ। ਉਹ ਅੱਖਾਂ ਦੇ ਹੰਝੂ ਪੂੰਝ ਲੈਂਦੀ ਜਦੋਂ ਮੁੰਡਾ ਕਹਿੰਦਾ, ਬੀਬੀ, ਤੂੰ ਰੋ ਰੋ ਕੇ ਅੱਖਾਂ ਵੱਲੋਂ ਵੀ ਬਹਿ ਜਾਣਾ, ਤੇਰਾ ਗਮ ਵਾਲਾ ਭਾਰ ਕਿਵੇਂ ਚੱਕਾਂ? ਉਹ ਮਾਂ ਨੂੰ ਗਲ ਨਾਲ ਲਾ ਕੇ ਚੁੱਪ ਕਰਾ ਲੈਂਦਾ। ਉਹਦਾ ਦਿਲ ਧਰਾਉਣ ਮਾਰਿਆ ਰਿਸ਼ਤੇਦਾਰਾਂ ਸਕੇ ਸੰਬੰਧੀਆਂ ਨੇ ਮੁੰਡੇ ਦਾ ਵਿਆਹ ਕਰ ਦਿੱਤਾ। ਸੋਹਣਾ ਕਾਰਜ ਹੋਇਆ, ਮੁੰਡੇ ਦੇ ਅੱਗੋਂ ਮੁੰਡਾ ਹੋ ਗਿਆ। ਘਰ ਵਿੱਚ ਫਿਰ ਰੌਣਕ ਆ ਗਈ। ਸਾਰਾ ਦਿਨ ਪੋਤੇ ਨਾਲ ਲਾਡ ਲਡਾਉਂਦੀ ਰਹਿੰਦੀ। ਕਿਤੇ ਕਿਤੇ ਮਨ ਤੇ ਗੱਲ ਚੜ੍ਹਦੀ, ਪਰ ਫਿਰ ਵਿਸਾਰ ਦਿੰਦੀ। ਮੁੰਡਾ ਪੂਰਾ ਆਸਰਾ ਦਿੰਦਾ ਤੇ ਘਰ ਵਾਲੀ ਕਦੇ ਸੱਸਾਂ ਵਾਂਗ ਰਿਸ਼ਤਾ ਨਾ ਰੱਖਦੀ। ਜਮਾਂ ਮਾਵਾਂ ਧੀਆਂ ਵਾਂਗ ਰਹਿੰਦੀਆਂ। ਪਰ ਉਸ ਸ਼ਾਮ ਕਿਸੇ ਘਰ ਚੁੱਲ੍ਹਾ ਨਾ ਬਲਿਆ, ਜਦੋਂ ਮੁੰਡੇ ਲੋਥ ਲਿਆ ਕੇ ਬੂਹੇ ਅੱਗ ਰੱਖ ਦਿੱਤੀ। ਉਧਾਰੀ ਅੱਗ ਲੈ ਕੇ ਬਾਲੇ ਚੁੱਲ੍ਹੇ ਵਿੱਚ ਜਿਵੇਂ ਕਿਸੇ ਨੇ ਪਾਣੀ ਦਾ ਕੜਾਹਾ ਉਲਟਾ ਦਿੱਤਾ ਹੋਵੇ। ਮੁੰਡੇ ਦੇ ਭੋਗ ਤੱਕ ਤਾਂ ਉਹ ਪੋਤੇ ਨੂੰ ਪੁੱਤ ਦਾ ਆਸਰਾ ਸਮਝ ਕੇ ਹਿੱਕ ਨਾਲ ਲਾਈ ਫਿਰਦੀ ਰਹੀ। ਕਦੇ ਨੂੰਹ ਵਿੱਚੋਂ ਆਪਣੀ ਮਰੀ ਕੁੜੀ ਨੂੰ ਟੋਲਦੀ, ਉਹਦੇ ਗਲ ਲੱਗ ਕੇ ਰੋ ਪੈਂਦੀ। ਜਦੋਂ ਭੋਗ ਤੋਂ ਮਗਰੋਂ ਕੁੜੀ ਦੇ ਮਾਪੇ ਕੋਈ ਆਸਰਾ ਨਾ ਦਿਸਦਾ ਵੇਖ ਆਖਣ ਲੱਗੇ, ਚੱਲ ਧੀਏ, ਹੁਣ ਇਹ ਘਰ ਦਾ ਅੰਨ ਪਾਣੀ ਤੇਰੇ ਲੇਖੇ ਚੋਂ ਮੁੱਕ ਗਿਆ। ਹੁਣ ਕੁੜੀ ਦੇ ਸੱਸ ਸਹੁਰੇ ਕੋਲ ਰੋਣ ਦੇ ਸਿਵਾਏ ਹੋਰ ਚਾਰਾ ਨਹੀਂ ਸੀ। ਘਰ ਦੇ ਚੁੱਲ੍ਹੇ ਦੀ ਅੱਗ ਬੁਝਦੀ ਵੇਖ ਕੁੜੀ ਨੇ ਆਪਣੇ ਮਾਪਿਆਂ ਨੂੰ ਕਿਹਾ, ਮੇਰਾ ਤੇ ਉਹਦਾ ਸਾਥ ਸ਼ਾਇਦ ਇੰਨਾ ਕੁ ਹੀ ਸੀ, ਕੀ ਪਤਾ ਅੱਗੇ ਸੁੱਖ ਹੈਗਾ ਕਿ ਨਹੀਂ, ਪਰ ਮੈਂ ਆਪਣਾ ਘਰ ਛੱਡ ਕੇ ਨਹੀਂ ਜਾਵਾਂਗੀ। ਇਹਨਾਂ ਦੇ ਉਧਾਰੀ ਅੱਗ ਲੈ ਕੇ ਬਾਲੇ ਚੁੱਲ੍ਹੇ ਨੂੰ ਪੁੱਤ ਦੇ ਸਿਰ ਤੇ ਬਾਲਾਂਗੀ। ਮੁੰਡੇ ਦੇ ਜਵਾਨ ਹੋਣ ਦੀ ਉਡੀਕ ਕਰਾਂਗੀ। ਕੁੜੀ ਦੇ ਇਹਨਾਂ ਬੋਲਾਂ ਨਾਲ ਸਾਰਿਆਂ ਦੀਆਂ ਅੱਖਾਂ 'ਚ ਪਾਣੀ ਆ ਗਿਆ।